ਪਿੰਡ Rurka Kalan ਵਿਖੇ ਸ਼ਹੀਦ ਏ ਆਜ਼ਮ Sardar Bhagat Singh Sports and Cultural Club Rurka Kalan Jalandhar ਵੱਲੋਂ ਸਮੂਹ ਨਗਰ ਨਿਵਾਸੀ ਰੁੜਕਾ ਕਲਾਂ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤਿੰਨ ਦਿਨਾਂ ਉਨਤਾਲੀਵਾਂ ਕਬੱਡੀ ਤੇ ਫੁੱਟਬਾਲ ਦਾ ਸ਼ਾਨਦਾਰ ਮੁਕਾਬਲੇ ਕਰਵਾਏ ਗਏ। ਫੁੱਟਬਾਲ ਦਾ ਰੋਮਾਂਚਕ ਮੁਕਾਬਲਾ ਦੇਖਣ ਨੂੰ ਮਿਲਿਆ, ਜਿਸ ਵਿੱਚ ਰੁੜਕਾ ਕਲਾਂ ਪਹਿਲੇ ਤੇ ਲੁਧਿਆਣੇ ਦੀ ਟੀਮ ਦੂਜੇ ਨੰਬਰ ਤੇ ਰਹੀ, ਜਦ ਕਿ ਇਸ ਚਾਲੀ ਸਾਲ ਦੇ ਖਿਡਾਰੀਆਂ ਦਾ ਮੈਚ ਵੀ ਕਰਵਾਏ ਗਏ, ਜਿਸ ਵਿੱਚ ਰੁੜਕਾ ਕਲਾਂ ਦੀ ਟੀਮ ਪਹਿਲੇ ਨੰਬਰ ਤੇ ਰਹੀ। ਪ੍ਰਬੰਧਕਾਂ ਨੇ ਦੱਸਿਆ ਕਿ ਕਬੱਡੀ ਕਲੱਬਾਂ ਦੇ ਸ਼ਾਨਦਾਰ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਚੱਕ ਦੇਸਰਾਜ ਦੀ ਟੀਮ ਪਹਿਲੇ ਨੰਬਰ ਤੇ, ਜਦ ਕਿ ਜੂਬਾ ਬ੍ਰਦਰਜ਼ ਯੂ ਐਸ ਏ the team ਦੂਜੇ ਨੰਬਰ ਤੇ ਰਹੀ, ਜਿਨ੍ਹਾਂ ਨੂੰ ਇੱਕ ਇੱਕ ਲੱਖ ਰੁਪਏ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ, ਜਦ ਕਿ ਬੈਸਟ ਰੇਡਰ ਅਤੇ ਜਾਫੀ ਨੂੰ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਰਿੰਦਰ ਸਿੰਘ ਪ੍ਰਧਾਨ, ਬਾਬਾ ਚਿੰਤਾ ਭਗਤ, ਬਾਬਾ ਅਮੀ ਚੰਦ ਟਰੱਸਟ, ਗਿਆਨ ਸਿੰਘ, ਮਨਦੀਪ ਸਿੰਘ ਜੈਲਦਾਰ, ਨਰਿੰਦਰ ਸਿੰਘ ਯੂਕੇ, ਇਕਬਾਲ ਸਿੰਘ, ਕੁਲਵੰਤ ਸਿੰਘ ਸੰਧੂ, ਜਗਦੀਪ ਸੰਧੂ, ਅਮਰੀਕ ਸਿੰਘ ਮੀਕਾ, ਸ਼ਿਵ ਕੁਮਾਰ ਤਿਵਾੜੀ, ਵਿਸ਼ਵਾਮਿੱਤਰ ਤਿਵਾੜੀ, ਡੀਐਸਪੀ ਸੁਲੱਖਣ ਸਿੰਘ, ਰਾਣਾ ਪਾਸਲਾ, ਚਰਨਜੀਤ ਸਿੰਘ, ਜੁਝਾਰ ਸਿੰਘ, ਗੁਰਬਿੰਦਰ ਸਿੰਘ ਲੰਬੜਦਾਰ, ਲੇਖਰਾਜ ਲਵਲੀ, ਮਨਜੀਤ ਸਿੰਘ ਮੀਤਾ ਬਿੱਟੂ ਅਤੇ ਹੋਰ ਹਾਜ਼ਰ ਸਨ।
ਸ਼ਹੀਦ Sardar Bhagat Singh Sports and Cultural Club Rurka Kalan ਦੇ ਵੱਲੋਂ ਜੋ ਉਨਤਾਲੀਵਾਂ ਖੇਡ ਮੇਲਾ ਜਿਹੜਾ ਆ, ਉਹ ਸਮਾਪਤ ਹੋਇਆ, ਜਿਹਦੇ ਵਿੱਚ ਬਹੁਤ ਹੀ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਵਿੱਚ ਕਬੱਡੀ ਜਿਹੜੀ ਕਲੱਬਾਂ ਦਾ ਫਾਈਨਲ ਮੈਚ ਹੋਇਆ, ਉਹਦੇ ਵਿੱਚ ਚੱਕ ਦੇਸਰਾਜ ਪਹਿਲੇ ਨੰਬਰ ਤੇ ਤੇ ਜੂਬਾ ਬ੍ਰਦਰ ਕੈਲੀਫੋਰਨੀਆ ਦੂਸਰੇ ਨੰਬਰ ਤੇ ਰਹੀ ਹੈ। ਤੇ ਪਿੰਡ ਪੱਧਰ ਵਿੱਚ ਜਿਹੜਾ ਪਹਿਲੇ ਨੰਬਰ ਤੇ ਚੱਕ ਦੇਸਰਾਜ ਤੇ ਦੂਸਰੇ ਨੰਬਰ ਤੇ ਔਜਲਾ ਦੀ ਟੀਮ ਰਹੀ ਹੈ। ਫੁੱਟਬਾਲ ਜਿਹੜਾ ਆਲ ਓਪਨ ਦਾ ਸੀਗਾ, ਉਹ ਚ ਰੁੜਕਾ ਕਲਾਂ ਕਲੱਬ ਜਿਹੜੀ ਪਹਿਲੇ ਨੰਬਰ ਤੇ ਰਹੀ ਹੈ ਤੇ ਲੁਧਿਆਣਾ ਸਿਟੀ ਦੂਸਰੇ ਨੰਬਰ ਤੇ ਰਹੀ ਹੈ। ਜਿਹੜਾ ਪਲੱਸ ਚਾਲੀ ਸੀਗਾ, ਉਹਦੇ ਵਿੱਚ ਰੁੜਕਾ ਕਲਾਂ ਬਲਾਕ ਪਹਿਲੇ ਨੰਬਰ ਤੇ, ਜਲੰਧਰ ਕੈਂਟ ਬਲਾਕ ਜਿਹੜਾ ਉਹ ਦੂਜੇ ਨੰਬਰ ਤੇ ਰਿਹਾ। ਕਲੱਬਾਂ ਦੇ ਜਿਹੜੇ ਆ ਕਲੱਬਾਂ ਦੇ ਵਿੱਚ ਜਿਹੜੇ ਆ ਪਹਿਲਾ ਇਨਾਮ ਜਿਹੜਾ ਇੱਕ ਲੱਖ ਰੁਪਏ ਦਿੱਤਾ ਗਿਆ, ਜਿਹੜਾ ਦੂਸਰਾ ਇਨਾਮ ਸੀਗਾ ਉਹ ਪਝੱਤਰ ਹਜ਼ਾਰ ਰੁਪਏ ਦਿੱਤਾ ਗਿਆ। ਇਸੇ ਤਰ੍ਹਾਂ ਫੁੱਟਬਾਲ ਦਾ ਜਿਹੜਾ ਜਿਹੜਾ ਪਹਿਲਾ ਇਨਾਮ ਸੀਗਾ, ਉਹ ਇਕਵੰਜਾ ਹਜ਼ਾਰ ਰੁਪਏ ਦਿੱਤਾ ਗਿਆ ਤੇ ਦੂਸਰਾ ਇਨਾਮ ਜਿਹੜਾ ਆ ਉਹ ਇਕਤਾਲੀ ਹਜ਼ਾਰ ਰੁਪਏ ਦਿੱਤਾ ਗਿਆ। ਇਸੇ ਤਰ੍ਹਾਂ ਜਿਹੜਾ ਪਿੰਡ ਪੱਧਰ ਦਾ ਸੀਗਾ, ਇਕਤਾਲੀ ਹਜ਼ਾਰ ਜਿਹੜਾ ਆ ਉਹ।
ਇਕਤਾਲੀ ਹਜ਼ਾਰ ਪਹਿਲੇ ਨੰਬਰ ਤੇ ਤੇ ਪੈਂਤੀ ਹਜ਼ਾਰ ਦੂਸਰੇ ਨੰਬਰ ਰਹਿ- ਤੇ ਰਹਿਣ ਵਾਲੀ ਟੀਮ ਨੂੰ ਦਿੱਤਾ ਗਿਆ। ਇਸੇ ਤਰ੍ਹਾਂ ਸਾਰੇ ਜਿਹੜੇ ਪ੍ਰਬੰਧ ਬੜੇ ਮੁਕੰਮਲ ਤੌਰ ਤੇ ਕੀਤੇ ਗਏ ਸੀਗੇ ਤੇ ਦਰਸ਼ਕਾਂ ਨੇ ਪੂ- ਪੂਰਾ ਆਨੰਦ ਲਿਆ। ਔਰ ਕਲੱਬਾਂ ਦੇ ਜਿਹੜੇ ਬੈਸਟ ਰੇਡਰ ਸੀਗੇ, ਉਹਨਾਂ ਵਿੱਚ ਜਿਹੜਾ ਸੁਨੀਲ ਦੁਸਾਂਝ ਜਿਹੜਾ ਆ, ਉਹ ਪਹਿਲੇ ਨੰਬਰ ਤੇ ਰਿਹਾ, ਉਹਨੂੰ ਇਕੱਤੀ ਹਜ਼ਾਰ ਰੁਪਏ ਦਿੱਤਾ ਗਿਆ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ। ਤੇ ਜਿਹੜਾ ਆਪਣਾ ਪਿੰਡ ਪੱਧਰ ਤੇ ਸੀਗਾ, ਉਹਨਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਏ ਜਿਹੜਾ ਦਿੱਤਾ ਗਿਆ। ਇਸ ਤਰ੍ਹਾਂ ਅ, ਸਾਰਾ ਜਿਹੜਾ ਮੇਲਾ ਆ, ਬੜੇ ਵਧੀਆ ਢੰਗ ਦੇ ਨਾਲ, ਬਿਨਾਂ ਕਿਸੇ ਰੋਕ ਟੋਕ ਤੋਂ, ਬਿਸ- ਬਿਨਾਂ ਕਿਸੇ ਝਗੜੇ ਤੋਂ, ਵਧੀਆ ਢੰਗ ਨਾਲ ਖੁਸ਼ੀ-ਖੁਸ਼ੀ ਸਾਰੇ ਆਪਣੇ ਆਪਣੇ ਘਰਾਂ ਨੂੰ ਗਏ ਆ, ਇਸ ਆਸ ਦੇ ਨਾਲ ਕਿ ਜਿਹੜਾ ਆਉਣ ਵਾਲੇ ਸਮੇਂ ਵਿੱਚ, ਜਿਹੜਾ ਆਉਣ ਛੱਬੀ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਟੂਰਨਾਮੈਂਟ, ਚਾਲੀਵਾਂ ਟੂਰਨਾਮੈਂਟ ਹੋਣਾ, ਉਹਦਾ ਵੀ ਜਿਹੜਾ ਕਲੱਬ ਵੱਲੋਂ ਜਿਹੜੀਆਂ ਡੇਟਾਂ ਜਿਹੜੀਆਂ ਡਿਕਲੇਅਰ ਕਰ ਦਿੱਤੀਆਂ ਗਈਆਂ, ਛੇ, ਸੱਤ ਤੇ ਅੱਠ ਫਰਵਰੀ ਵੀਹ ਸੌ ਛੱਬੀ ਨੂੰ ਚਾਲੀਵਾਂ ਪੇਂਡੂ ਖੇਡ ਮੇਲਾ ਜਿਹੜਾ ਕਰਵਾਇਆ ਜਾਊਗਾ, ਜਿਹਦੇ ਵਾਸਤੇ ਜਿਹੜੇ ਇਨਾਮ ਦੇਣੇ ਆ, ਉਹਨਾਂ ਵਾਸਤੇ ਵੀ ਜਿਹੜੇ ਸਾਡੇ ਐਨ ਆਰ I ਵੀਰ ਆ, ਉਹਨਾਂ ਨੇ ਜਿਹੜੇ ਆਪਣੇ ਨਾਂ ਜਿਹੜੇ ਆ ਆਲਰੇਡੀ ਲਿਖਾ ਦਿੱਤੇ ਆ। ਅਸੀਂ ਸਮੁੱਚੇ ਐਨ ਆਰ I ਵੀਰਾਂ ਦਾ, ਇਲਾਕਾ ਨਿਵਾਸੀਆਂ ਦਾ, ਖੇਡ ਪ੍ਰੇਮੀਆਂ ਦਾ, ਖੇਡ ਪ੍ਰਮੋਟਰਾਂ ਦਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ sports and culture club Rurka Kalan ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਬਾਕੀ ਜਿੰਨੇ ਵੀ ਸਾਡੇ ਸਹਿਯੋਗੀ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਹਰ ਰੋਜ਼ ਉਹਨਾਂ ਨੇ ਸਾਡੇ ਇਸ ਟੂਰਨਾਮੈਂਟ ਦੀ ਖਬਰ ਲਵਾਈ, ਜਿਹਦੇ ਨਾਲ ਜਿਹੜੇ ਹੁੰਮ ਹੁਮਾ ਕੇ ਜਿਹੜੇ ਲੋਕੀ ਆਏ ਆ। ਬਹੁਤ ਬਹੁਤ ਧੰਨਵਾਦ।
ਰਾਂਝਾ ਫੇਰ ਕਬੱਡੀ ਪਾਉਣ ਲਈ ਵਧਿਆ ਹੋਇਆ।
ਰਾਓ ਰਾਂਝਾ ਫੇਰ ਆ ਗਿਆ। ਰਾਂਝਾ ਕਿ ਸੱਦੋ ਨਹੀਂ ਮੈਨੂੰ ਧੀਦੋ ਰਾਂਝਾ, ਫੇਰ ਨਾ ਆਖੋ ਕੋਈ। ਜਾਫੀ ਦੇ ਲਈ ਪੰਜ ਸੌ, ਗਿਆਨ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਵੱਲੋਂ ਜਾਫੀ ਦੇ ਲਈ ਪੰਜ ਸੌ। ਜਿਹੜਾ ਪਿੱਛੇ ਜੱਫਾ ਲੱਗਿਆ ਉਹਦੇ ਲਈ ਪੁੱਜਿਆ ਗਿਆਨ।